ਸਾਵਧਾਨ, ਸਿਰਫ ਤਿੰਨ ਸਕਿੰਟ ਦੀ ਆਡੀਓ ਨਾਲ ਤੁਸੀਂ ਠੱਗੇ ਜਾ ਸਕਦੇ ਹੋ। ਤੁਹਾਡਾ ਖਾਤਾ ਖਾਲੀ ਹੋ ਜਾਵੇਗਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਲੋਕਾਂ ਨੂੰ ਲਗਾਤਾਰ ਦਿੱਤੀ ਜਾ ਰਹੀ ਹੈ ਚੇਤਾਵਨੀ। ਸਿਰਫ ਤਿੰਨ ਸਕਿੰਟ ਦੀ ਆਡੀਓ ਰਾਹੀਂ ਤੁਸੀਂ ਠੱਗੇ ਜਾ ਸਕਦੇ ਹੋ। ਤੁਹਾਡਾ ਖਾਤਾ ਖਾਲੀ ਹੋ ਜਾਵੇਗਾ ਤੇ ਤੁਹਾਨੂੰ ਇਸ ਬਾਰੇ ਪਤਾ ਵੀ ਨਹੀਂ ਲੱਗੇਗਾ। ਇਸ ਵੀਡੀਓ ਨੂੰ ਦੇਖੋ ਤੇ ਹੋਰਾਂ ਲੋਕਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਤਾਂ ਜੋ ਹੋਰ ਲੋਕ ਵੀ ਸੁਚੇਤ ਹੋ ਸਕਣ। ਦਰਅਸਲ A I ਦੀ ਮਦਦ ਦੇ ਨਾਲ ਲਗਾਤਾਰ ਹੀ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। A I ਦੀ ਮਦਦ ਦੇ ਨਾਲ ਆਵਾਜ਼ ਜਨਰੇਟ ਕਰਕੇ, ਆਵਾਜ਼ ਨੂੰ ਬਦਲ ਕੇ ਅਤੇ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਿਸੇ ਇੱਕ ਦੀ ਆਵਾਜ਼ ਦੇ ਨਾਲ ਮਿਲਦੀ ਜੁਲਦੀ ਆਵਾਜ਼ ਜਿਹੜੀ ਹੈ ਉਹ ਕੱਢ ਕੇ ਇਹ ਲੋਕ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਣਗੇ ਅਤੇ ਤੁਹਾਨੂੰ ਠੱਗ ਲੈਣਗੇ ਅਤੇ ਤੁਹਾਡਾ ਬੈਂਕ ਖਾਤਾ ਖਾਲੀ ਹੋ ਜਾਵੇਗਾ ਤੇ ਤੁਹਾਨੂੰ ਇਸ ਬਾਰੇ ਪਤਾ ਵੀ ਨਹੀਂ ਲੱਗੇ ਲੱਗੇਗਾ। ਲੋਕਾਂ ਨੂੰ ਲਗਾਤਾਰ ਹੀ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਜਾ ਰਹੀ ਹੈ। ਲੋਕਾਂ ਨੂੰ Alert ਕੀਤਾ ਜਾ ਰਿਹਾ ਹੈ ਕਿ ਕੋਈ ਵੀ ਫੋਨ ਕਾਲ ਆਉਂਦੀ ਹੈ ਤਾਂ ਉਹ ਸਾਵਧਾਨੀ ਜ਼ਰੂਰ ਵਰਤਣ। ਤਾਂ ਤੁਹਾਨੂੰ ਇਸ ਵੀਡੀਓ ਰਾਹੀਂ ਅਸੀਂ ਦੱਸਾਂਗੇ ਕਿ ਕਿਸ ਤਰੀਕੇ ਸਿਰਫ ਤੇ ਸਿਰਫ ਤਿੰਨ ਸਕਿੰਟ ਦੀ ਆਡੀਓ ਰਾਹੀਂ ਹੀ ਤੁਸੀਂ ਠੱਗੇ ਜਾ ਸਕਦੇ ਹੋ ਅਤੇ ਕਿਵੇਂ ਇਹ ਸਾਈਬਰ ਠੱਗ ਤੁਹਾਨੂੰ ਸ਼ਿਕਾਰ ਬਣਾ ਰਹੇ ਨੇ, ਤੇ ਤੁਹਾਨੂੰ ਇਹ ਵੀ ਦੱਸਾਂਗੇ ਤੇ ਤੁਸੀਂ ਕਿਵੇਂ ਇਹਨਾਂ ਦੇ ਕੋਲੋਂ ਬਚ ਸਕਦੇ ਹੋ। A I voice ਸਕੈਮਾਂ ਦੇ ਵਿੱਚ A I ਦੀ ਮਦਦ ਦੇ ਨਾਲ ਇੱਕ ਕਾਲ ਦੇ ਦੌਰਾਨ ਕਿਸੇ ਹੋਰ ਵਿਅਕਤੀ ਦੀ ਆਵਾਜ਼ ਜਨਰੇਟ ਕੀਤੀ ਜਾ ਸਕਦੀ ਹੈ ਅਤੇ ਵਰਤੀ ਜਾ ਸਕਦੀ ਹੈ। ਜ਼ਿਆਦਾਤਰ ਅਜਿਹੇ ਮਾਮਲਿਆਂ ਦੇ ਵਿੱਚ ਦੋਸ਼ੀ ਆਪਣੇ ਆਪ ਨੂੰ ਪਰਿਵਾਰਕ ਮੈਂਬਰਾਂ, ਦੋਸਤਾਂ ਜਾਂ ਦਫ਼ਤਰੀ ਸਾਥੀਆਂ ਆਦਿ ਦਾ ਭੇਸ ਬਣਾ ਲੈਂਦੇ ਹਨ। ਇਸ ਤੋਂ ਬਾਅਦ ਉਹ ਕੁਝ ਪੈਸਿਆਂ ਦੀ ਮੰਗ ਕਰਦੇ ਹਨ। ਦੱਸ ਦਈਏ ਕਿ ਇਨ੍ਹੀਂ ਦਿਨੀਂ A I ਰਾਹੀਂ ਆਵਾਜ਼ ਬਦਲ ਕੇ ਧੋਖਾਧੜੀ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ। ਹੈਕਰਾਂ ਨੂੰ ਸਾਈਬਰ ਧੋਖਾਧੜੀ ਦੇ ਲਈ ਇੱਕ ਨਵਾਂ ਹਥਿਆਰ ਵੀ ਮਿਲ ਗਿਆ ਹੈ। ਆਵਾਜ਼ ਨੂੰ A I ਦੁਆਰਾ ਇਸ ਤਰੀਕੇ ਦੇ ਨਾਲ ਬਦਲਿਆ ਜਾਂਦਾ ਹੈ ਕਿ ਤੁਹਾਨੂੰ ਥੋੜ੍ਹਾ ਜਿਹਾ ਵੀ ਅੰਦਾਜ਼ਾ ਨਹੀਂ ਹੋਵੇਗਾ ਕਿ ਇਹ ਆਵਾਜ਼ ਤੁਹਾਡੇ ਕਿਸੇ ਜਾਣਕਾਰ ਦੀ ਨਹੀਂ ਹੈ। ਉਦਾਹਰਨ ਦੇ ਲਈ ਸਾਈਬਰ ਅਪਰਾਧੀ ਤੁਹਾਡੀ ਆਵਾਜ਼ ਬਦਲਣਗੇ ਅਤੇ ਤੁਹਾਡੇ ਭਰਾ ਜਾਂ ਭੈਣ ਦੇ ਨਾਂ ਤੇ ਪੈਸੇ ਦੀ ਮੰਗ ਕਰਨਗੇ। ਫਿਰ ਤੁਹਾਨੂੰ ਪੈਸੇ ਵਾਪਸ ਕਰਨ ਦੇ ਲਈ ਉਹ ਤੁਹਾਡੇ ਬੈਂਕ ਖਾਤੇ ਦੇ ਨਾਲ ਸੰਬੰਧਿਤ ਨਿੱਜੀ ਜਾਣਕਾਰੀ ਮੰਗਣਗੇ ਅਤੇ ਤੁਹਾਡੇ ਨਾਲ ਧੋਖਾ ਕਰਨਗੇ। ਇੰਨਾ ਹੀ ਨਹੀਂ, ਕਈ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆ ਚੁੱਕੀਆਂ ਹਨ ਜਿਨ੍ਹਾਂ ਦੇ ਵਿੱਚ ਹੈਕਰ ਆਪਣੀ ਆਵਾਜ਼ ਬਦਲ ਕੇ ਪੁਲਿਸ ਅਧਿਕਾਰੀ ਬਣ ਜਾਂਦੇ ਹਨ ਅਤੇ ਤੁਹਾਨੂੰ ਡਰਾ ਧਮਕਾ ਕੇ ਤੁਹਾਡੇ ਪਰਿਵਾਰਕ ਮੈਂਬਰਾਂ ਦੀ ਆਵਾਜ਼ ਸੁਣਾ ਕੇ ਪੈਸੇ ਮੰਗਦੇ ਹਨ। ਜੇਕਰ ਤੁਸੀਂ ਇਸ ਤਰ੍ਹਾਂ ਦੇ A I voice calling ਘਪਲਿਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ। ਅਜਿਹੀਆਂ ਠੱਗੀਆਂ ਤੋਂ ਬਚਣ ਦਾ ਸਭ ਤੋਂ ਆਸਾਨ ਤੇ ਸਭ ਤੋਂ ਮਹੱਤਵਪੂਰਨ ਤਰੀਕਾ ਹੈ ਸਾਵਧਾਨੀ।
ਜੇਕਰ ਤੁਸੀਂ ਸੁਚੇਤ ਰਹੋ ਤਾਂ ਤੁਸੀਂ ਆਪਣੇ ਆਪ ਨੂੰ ਅਜਿਹੀਆਂ ਠੱਗੀਆਂ ਤੋਂ ਬਚਾ ਸਕਦੇ ਹੋ। ਜਿਵੇਂ ਕਿ ਠੱਗੀ ਕਰਨ ਵਾਲੇ ਆਪਣੀ ਆਵਾਜ਼ ਬਦਲ ਕੇ ਤੁਹਾਡੇ ਨਾਲ ਗੱਲ ਕਰਨਗੇ। ਤੁਹਾਨੂੰ ਆਵਾਜ਼ ਨੂੰ ਧਿਆਨ ਨਾਲ ਸੁਣਨਾ ਹੋਵੇਗਾ। ਇੱਥੇ ਤੁਹਾਨੂੰ ਕਈ ਤਰ੍ਹਾਂ ਦੇ ਚੇਤਾਵਨੀ ਸੰਕੇਤ ਮਿਲਣਗੇ, ਜਿਸ ਦੇ ਵਿੱਚ ਹੈਕਰ ਆਪਣੀ ਆਵਾਜ਼ ਬਦਲ ਕੇ ਗੱਲ ਕਰਨ ਵੇਲੇ ਕਾਹਲੀ ਦੇ ਵਿੱਚ ਹੋਣਗੇ ਅਤੇ ਤੁਹਾਨੂੰ ਆਪਣੀ ਤਰਫੋਂ ਭੁਗਤਾਨ ਕਰਨ ਦੇ ਲਈ ਕਹਿਣਗੇ ਜਾਂ ਤੁਹਾਨੂੰ ਕਹਿਣਗੇ ਕਿ ਉਹ ਜਲਦੀ ਦੇ ਵਿੱਚ ਕਾਰਡ ਲਿਆਉਣਾ ਭੁੱਲ ਗਏ ਨੇ ਅਤੇ ਤੁਸੀਂ ਉਹਨਾਂ ਦੀ ਤਰਫੋਂ ਭੁਗਤਾਨ ਕਰੋਗੇ। ਹੈਕਰ ਵਾਰ-ਵਾਰ ਉਹੀ ਗੱਲ ਦੁਹਰਾਉਣਗੇ, ਜੋ ਤੁਹਾਡੇ ਲਈ ਚੇਤਾਵਨੀ ਦਾ ਸੰਕੇਤ ਹੋਵੇਗਾ ਕਿ A I ਰਾਹੀਂ ਆਵਾਜ਼ ਬਦਲ ਦਿੱਤੀ ਗਈ ਹੈ ਅਤੇ ਤੁਹਾਡੇ ਨਾਲ ਧੋਖਾਧੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਕਿਸੇ ਦੀ ਕਾਲ ਆਉਣ ਤੇ ਗਲਤੀ ਦੇ ਨਾਲ ਵੀ ਆਪਣਾ Aadhaar card, bank detail, password, bank ਖਾਤਾ ਨੰਬਰ ਆਦਿ ਨੂੰ ਸਾਂਝਾ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਕੋਈ ਸੰਕੇਤ ਮਿਲਦਾ ਹੈ ਕਿ ਹੈਕਰਾਂ ਨੇ ਤੁਹਾਨੂੰ ਕਾਲ ਕੀਤੀ ਹੈ, ਤਾਂ ਸਰਕਾਰ ਦੁਆਰਾ ਲਾਂਚ ਕੀਤੇ ਗਏ ਚਕਸ਼ੂ ਪੋਰਟਲ ਤੇ ਨੰਬਰ ਦੀ ਰਿਪੋਰਟ ਕਰੋ। ਅਜਿਹਾ ਕਰਨ ਨਾਲ ਕਿਸੇ ਹੋਰ ਨੂੰ ਧੋਖਾਧੜੀ ਹੋਣ ਤੋਂ ਬਚਾਇਆ ਜਾ ਸਕਦਾ ਹੈ। ਕਿਸੇ ਵੀ ਅਣਜਾਣ ਕਾਲ ਤੋਂ ਸਾਵਧਾਨ ਰਹੋ। ਜੇਕਰ ਤੁਹਾਨੂੰ ਕਿਸੇ ਅਣਜਾਣ ਨੰਬਰ ਤੋਂ ਕਾਲ ਆਉਂਦੀ ਹੈ ਤਾਂ ਬਿਲਕੁਲ ਸੁਚੇਤ ਹੋ ਜਾਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਕਿਸੇ ਅਜਿਹੇ ਵਿਅਕਤੀ ਦੀ ਆਵਾਜ਼ ਹੈ ਜਿਸ ਨੂੰ ਤੁਸੀਂ ਜਾਣਦੇ ਹੋ ਅਤੇ ਉਹ ਤੁਹਾਡੇ ਤੋਂ ਪੈਸੇ ਜਾਂ ਨਿੱਜੀ ਜਾਣਕਾਰੀ ਮੰਗ ਰਿਹਾ ਹੈ, ਤਾਂ ਤੁਰੰਤ ਹਾਂ ਨਾ ਕਹੋ। ਤੁਸੀਂ ਉਹਨਾਂ ਨੂੰ ਕੁਝ ਸਵਾਲ ਪੁੱਛ ਸਕਦੇ ਹੋ ਜੋ ਸਿਰਫ ਤੁਸੀਂ ਦੋਵੇਂ ਹੀ ਜਾਣਦੇ ਹੋ, ਤਾਂ ਜੋ ਤੁਸੀਂ ਤਸਦੀਕ ਕਰ ਸਕੋ। ਧਿਆਨ ਨਾਲ ਸੁਣੋ ਆਵਾਜ਼। ਆਉਣ ਵਾਲੀ ਕਾਲ ਨੂੰ ਧਿਆਨ ਨਾਲ ਸੁਣੋ ਅਤੇ ਦੇਖੋ ਕਿ ਕੋਈ ਗੈਰ ਕੁਦਰਤੀ ਵਿਰਾਮ ਜਾਂ ਰੋਬੋਟਿਕ ਭਾਸ਼ਣ ਸ਼ੈਲੀ ਹੈ। ਉਚਾਰਨ ਦੇ ਵਿੱਚ ਗਲਤੀਆਂ ਜਾਂ ਆਵਾਜ਼ ਦੇ ਟੋਨ ਦੇ ਵਿੱਚ ਤਬਦੀਲੀਆਂ ਦੀ ਵੀ ਜਾਂਚ ਕਰੋ। ਇਹ ਵੀ ਦੇਖੋ ਕਿ ਆਵਾਜ਼ ਦੇ ਵਿੱਚ ਕੋਈ ਭਾਵਨਾਤਮਕ ਪ੍ਰਗਟਾਵਾ ਹੈ ਜਾਂ ਨਹੀਂ। ਪੈਸਿਆਂ ਦੀ ਮੰਗ ਕਰਦੇ ਸਮੇਂ ਵਧੇਰੇ ਸਾਵਧਾਨ ਰਹੋ। ਆਮ ਤੌਰ ਤੇ ਸਾਈਬਰ ਅਪਰਾਧੀ ਪੈਸੇ ਨੂੰ ਇਸ ਤਰੀਕੇ ਦੇ ਨਾਲ ਠੱਗਦੇ ਹਨ ਕਿ ਇਸ ਨੂੰ ਵਾਪਸ ਪ੍ਰਾਪਤ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ। ਅਜਿਹੇ ਦੇ ਵਿੱਚ ਜੇਕਰ ਜ਼ਿਆਦਾ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਦੋ ਵਾਰ ਸੋਚੋ, ਕਾਰਨ ਪੁੱਛੋ, ਤੁਹਾਡੇ ਕੋਲ ਉਪਲਬਧ ਨੰਬਰਾਂ ਤੇ ਕਾਲ ਕਰੋ ਅਤੇ ਫਿਰ ਹੀ ਕੋਈ ਫੈਸਲਾ ਲਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.